ਤੁਸੀਂ ਰੀਹੈਬਿਲਿਟੇਟ ਪੰਜਾਬ ਨੂੰ ਕਰਨਾ ਹੈ। ਉਹ ਕਹੀ ਜਾਂਦੇ ਅਸੀਂ ਤੁਹਾਡੇ ਕੋਲ 12,000 ਕਰੋੜ ਦਿੰਦੇ ਹੋ, ਤੁਸੀਂ ਕੁੜਤਾ ਝਾੜ ਕੇ ਕਹਿੰਦੇ ਸਾਡੇ ਪੱਲੇ ਕੁਝ ਨਹੀਂ। ਰੀਹੈਬਿਲਿਟੇਟ ਕਿੱਥੋਂ ਕਰੋਗੇ? ਤੁਹਾਡੇ ਇਸ ਅਸੈਂਬਲੀ ਦੇ ਜ਼ਰੀਏ ਇਹ ਸੱਚਾਈ ਨਹੀਂ ਜਾਣਨਾ ਚਾਹੁੰਦੇ ਪੈਸੇ ਕਿਹੜੇ ਨੇ? ਕੀ ਪ੍ਰਧਾਨ ਮੰਤਰੀ ਝੂਠ ਬੋਲ ਰਿਹਾ ਕਿ ਤੁਹਾਡਾ ਮੁੱਖ ਮੰਤਰੀ ਝੂਠ ਬੋਲ ਰਿਹਾ? ਫੁੱਫੜ ਜੀ ਨੇ ਸਾਰੇ ਪੰਜਾਬ 'ਚ ਜ਼ੋਰ ਪਾ ਕੇ ਗੱਲ ਕਹੀ ਹੈ ਕਿ ਕ੍ਰਿਸ਼ਨ ਕੁਮਾਰ ਰਿਸਪੌਂਸਿਬਲ ਹੈ। ਕੱਢੋ ਕ੍ਰਿਸ਼ਨ ਕੁਮਾਰ ਨੂੰ ਜੇ ਪੰਜਾਬ ਬਚਾਉਣਾ। ਜੇ ਅੱਜ ਪੰਜਾਬ ਦਾ ਬੇੜਾ ਗਰਕ ਹੋਇਆ ਵੱਡੇ ਪੈਮਾਨੇ ਤੇ, ਤੁਹਾਡੀ ਸਰਕਾਰ ਰਿਸਪੌਂਸਿਬਲ ਹੈ, ਕਿਉਂਕਿ ਤੁਸੀਂ ਸੋਚਿਆ ਕਿਹੜਾ ਕੋਈ ਆਣੀ ਬਰਸਾਤ ਪੈਣੀ ਨਿਕਲ ਜਾਣੀ। ਰਾਣਾ ਜੀ, ਇਹ ਜਿਹੜੀਆਂ ਮੀਟਿੰਗ ਨੇ ਜਨਵਰੀ ਦੇ ਮਹੀਨੇ ਸ਼ੁਰੂ ਕਰਨੀਆਂ ਚਾਹੀਦੀਆਂ। ਇਹ ਤਾਂ ਪਹਿਲੀ ਮੀਟਿੰਗ ਤੁਹਾਡੇ ਚੀਫ ਮਿਨਿਸਟਰ ਨੇ ਕਨਵੀਨ ਕੀਤੀ ਹੈ 6 ਜੂਨ ਨੂੰ, ਤੇ 24 ਜੂਨ ਤੋਂ ਤੇ ਬਰਸਾਤਾਂ ਸ਼ੁਰੂ ਹੋ ਗਿਆ। ਕੰਟਰੋਲ ਇਹਨਾਂ ਨੇ ਕੀ ਕਰਨਾ ਸੀ? ਨਿਕੰਮੀ ਮੰਤਰੀ ਮੰਡਲ ਚੱਲਦਾ, ਕਿਸੇ ਦਾ ਧਿਆਨ ਕੋਈ ਨਹੀਂ, ਮੁੱਖ ਮੰਤਰੀ ਦਾ ਤੁਹਾਡੇ ਦਾ ਧਿਆਨ ਕੋਈ ਨਹੀਂ। ਜੋ ਪ੍ਰਧਾਨ ਮੰਤਰੀ ਆਇਆ ਉਹ ਦਿਨ ਮੁੱਖ ਮੰਤਰੀ ਨੂੰ ਉੱਥੇ ਹੋਣਾ ਚਾਹੀਦਾ, ਉਹ ਹਸਪਤਾਲ ਦਾਖਲ ਹੋ ਗਿਆ। ਤੁਹਾਨੂੰ ਇਹ ਗੱਲ ਕਹੀ ਸੀ ਮੈਂ 50,000 ਰੁਪਇਆ ਕਿੱਲੇ ਦਾ ਦਿਆ ਕਰਾਂਗਾ। ਉਹ ਮਾਨ ਸਾਹਿਬ, ਤੁਸੀਂ ਤੇ ਕਹਿੰਦੇ ਸੀ ਕਿ 20,000 ਤੇ ਤੁਹਾਨੂੰ ਇਮੀਡੀਏਟ ਆ ਜਾਏਗਾ ਕਿਸਾਨਾਂ ਨੂੰ, ਗਰਦੌਰੀਆਂ ਬਾਅਦ ਚ ਹੁੰਦੀਆਂ ਨੇ, ਕਿਉਂ ਸਾਹਿਬ ਪ੍ਰਗਟ ਸਿੰਘ ਜੀ? ਤੇ 30 ਅਸੀਂ ਬਾਅਦ ਚ ਘੱਲਾਂਗੇ। ਉਹ ਅਜੇ ਤੱਕ ਇੱਕ ਆਨਾ, ਇੱਕ ਆਨਾ ਅਜੇ ਤੱਕ ਕਿਸੇ ਕਿਸਾਨ ਮੇਰੇ ਭਰਾ ਨੂੰ ਨਹੀਂ ਆਇਆ। ਤੁਸੀਂ ਤੇ ਬੱਕਰੀਆਂ ਤੱਕ ਕਹਿ ਦਿੱਤਾ ਸੀ, ਮੁਰਗੀਆਂ ਤੱਕ ਕਹਿ ਦਿੱਤਾ ਸੀ, ਮੈਂ ਝੋਨੇ ਦੇ ਕੱਦੂ ਦੇ ਦੇਵਾਂਗਾ, ਤੁਹਾਡੀ ਛੱਤ ਪਾਟੀ ਦੇ ਦੇਵਾਂਗਾ। ਜਦੋਂ ਵੀ ਪੰਜਾਬ ਦੇ ਹੱਕ 'ਚ, ਦੇਸ਼ ਦੇ ਹੱਕ 'ਚ ਕੋਈ ਗੱਲ ਆਈ, ਅਸੀਂ ਹਮੇਸ਼ਾ ਜਿੰਨੇ ਮਤੇ ਆਏ ਨੇ ਅਸੀਂ ਤੁਹਾਨੂੰ ਹਮੇਸ਼ਾ ਸਪੋਰਟ ਕੀਤੀ। ਕਹਿਣ ਦਾ ਮੇਰਾ ਮਕਸਦ ਹੈ, ਹੁਣ ਵੀ ਅਸੀਂ ਸਪੋਰਟ ਕਰਾਂਗੇ। 20,000 ਕਰੋੜ ਰੁਪਈਆ ਜਿਹੜਾ ਤੁਸੀਂ ਮੰਗਿਆ ਪੰਜਾਬ ਦਾ ਜੈਨੂਅਨ ਬਣਦਾ ਹੈ। ਤੇ ਦੂਸਰੀ ਗੱਲ ਜੋ ਪ੍ਰਧਾਨ ਮੰਤਰੀ ਜੀ ਦੇ ਕੇ ਗਏ ਨੇ, ਇਸ ਗੱਲ ਨਾਲ ਮੈਂ ਸਹਿਮਤ ਹਾਂ, ਨਿਰਾ 8% ਹੀ ਹੈ। ਬਟ ਇੱਕ ਵੱਡੀ ਗੱਲ ਜਿਹੜੀ ਸਪੀਕਰ ਸਾਹਿਬ ਤੁਹਾਡੀ ਸਰਕਾਰ ਨੂੰ ਵੀ ਕਲੀਅਰ ਕਰਨੀ ਪਏਗੀ, ਉਹ ਇਹ ਹੈ ਕਿ ਮੋਦੀ ਸਾਹਿਬ ਕਹਿ ਗਏ ਕਿ 12,000 ਕਰੋੜ ਰੁਪਈਆ ਤੁਹਾਡੇ ਕੋਲ ਪਿਆ ਜੀ, ਤੁਹਾਡੇ ਚੀਫ ਮਿਨਿਸਟਰ ਸਾਹਿਬ ਤੇ ਐਫਐਮ ਸਾਹਿਬ ਕਹਿੰਦੇ ਸਾਡੇ ਕੋਲ 1500 ਕਰੋੜ ਆਇਆ। ਹੁਣ ਤੁਸੀਂ ਮੈਨੂੰ ਦੱਸੋ, ਸਾਰੇ ਪੰਜਾਬ ਨੂੰ ਕੀ ਆਪਾਂ ਸਜ਼ਾ ਦੇ ਰਹੇ ਹਾਂ? ਇੱਕ ਫੁੱਟਬਾਲ ਬਣਾ ਲਿਆ ਸੀ। ਮੋਦੀ ਸਾਹਿਬ 12,000 ਦੱਸੀ ਜਾਂਦੇ, ਤੁਸੀਂ 1500 ਦੱਸੀ ਜਾਂਦੇ ਹੋ। ਕੈਗ ਦੀ ਰਿਪੋਰਟ ਮੇਰੇ ਕੋਲ ਹੈ, ਜਿਸ ਕੈਗ ਦੀ ਰਿਪੋਰਟ ਮੁਤਾਬਕ 31 ਮਾਰਚ 2023, ਜਦੋਂ ਤੁਹਾਡੀ ਸਰਕਾਰ ਨੂੰ 1 ਸਾਲ ਹੋ ਚੁੱਕਿਆ ਸੀ, ਉਹਦੇ ਮੁਤਾਬਕ 9041 ਕਰੋੜ ਰੁਪਈਆ ਤੁਹਾਡੇ ਕੋਲ। ਉਹ ਕਿਰਪਾ ਕਰਕੇ ਸਾਨੂੰ ਇਹ ਦੱਸੋ ਸਹੀ, ਇਹ ਪੈਸੇ ਗਏ ਕਿੱਥੇ ਨੇ? ਕਲੈਰਿਟੀ ਗਵਰਨਮੈਂਟ ਦੇ ਬੜੀ ਅੱਛੀ ਗੱਲ।
ਆਪਾਂ ਹੁਣ ਤੁਹਾਡਾ ਪੁਆਇੰਟ ਆ ਗਿਆ।
ਇੱਕ ਮਿੰਟ, ਮੈਨੂੰ ਗੱਲ ਤੇ ਕਰ।
ਮੈਨੂੰ ਇੱਕ ਗੱਲ ਦੱਸੋ ਵੀ ਆਪਾਂ ਜਿਹੜੇ ਤੁਹਾਡੇ ਹਲਕੇ ਦੇ ਵਿੱਚ, ਤੁਸੀਂ ਤਾਂ ਪੰਜਾਬ ਦੇ ਨੁਮਾਇੰਦੇ ਹੋ, ਲੀਡਰ ਆਫ ਆਪੋਜੀਸ਼ਨ ਹੋ, ਜਿਹਦਾ ਨੁਕਸਾਨ ਹੋਇਆ ਆਪਾਂ ਉਹਦੀ ਗੱਲ ਕਰੀਏ, ਉਹਦਾ ਰੀਹੈਬਿਲਿਟੇਸ਼ਨ ਦਾ ਪਲਾਨ ਬਣਾਈਏ, ਉਹ ਮੰਗੋ, ਗਰੀਬ ਮਜ਼ਦੂਰਾਂ ਦੀ ਗੱਲ ਮੰਗੋ ਪਲੀਜ਼।
ਹਾਂਜੀ ਸਪੀਕਰ ਸਾਹਿਬ, ਮੈਨੂੰ ਬੋਲ ਲੈਣ ਦਿਓ। ਮੇਰੇ ਹੁਣ ਪਲੀਜ਼ don't disturb. ਉਹ ਮੇਰੇ ਤੁਸੀਂ ਸਪੀਕਰ ਸਾਹਿਬ ਤੁਸੀਂ ਰੀਹੈਬਿਲਿਟੇਟ ਪੰਜਾਬ ਨੂੰ ਕਰਨਾ ਹੈ। ਉਹ ਕਹੀ ਜਾਂਦੇ ਅਸੀਂ ਤੁਹਾਡੇ ਕੋਲ 12,000 ਕਰੋੜ ਦਿੰਦੇ ਹੋ, ਤੁਸੀਂ ਕੁੜਤਾ ਝਾੜ ਕੇ ਕਹਿੰਦੇ ਸਾਡੇ ਪੱਲੇ ਕੁਝ ਨਹੀਂ। ਰੀਹੈਬਿਲਿਟੇਟ ਕਿੱਥੋਂ ਕਰੋਗੇ?
ਅਸੀਂ ਇਹ ਕਹਿ ਰਹੇ ਹਾਂ, ਪ੍ਰਧਾਨ ਮੰਤਰੀ ਕਹਿੰਦਾ 12,000 ਕਰੋੜ ਦਿੱਤਾ, ਤੁਸੀਂ ਕਹਿੰਦੇ ਸਾਡੇ ਕੋਲ 1500 ਕਰੋੜ ਹੈ, ਰੀਹੈਬਿਲਿਟੇਸ਼ਨ ਕਿੱਥੋਂ ਹੋਣੀ ਤੁਹਾਡੀ? ਸਾਨੂੰ ਪਹਿਲੇ ਪੈਸੇ। ਇਹ ਕੀ ਪੰਜਾਬ ਦੇ ਲੋਕ ਤੁਹਾਡੇ ਇਸ ਅਸੈਂਬਲੀ ਦੇ ਜ਼ਰੀਏ ਇਹ ਸੱਚਾਈ ਨਹੀਂ ਜਾਣਨਾ ਚਾਹੁੰਦੇ ਪੈਸੇ ਕਿਹੜੇ ਨੇ? ਕੀ ਪ੍ਰਧਾਨ ਮੰਤਰੀ ਝੂਠ ਬੋਲ ਰਿਹਾ ਕਿ ਤੁਹਾਡਾ ਮੁੱਖ ਮੰਤਰੀ ਝੂਠ ਬੋਲ ਰਿਹਾ? ਇੱਥੇ ਕਲੀਅਰ ਕੀਤਾ ਜਾਏ ਸਾਨੂੰ, ਸਾਨੂੰ ਦੱਸਿਆ ਜਾਏ ਕਿ ਜੇ 31 ਮਾਰਚ 2023 ਤੱਕ 9000 ਕਰੋੜ ਰੁਪਈਆ ਤੁਹਾਡੇ ਕੋਲ ਸੀ, ਜਿਹਦੇ ਵਿੱਚ 75-25 ਦੀ ਰੇਸ਼ੋ ਚ ਆਉਂਦਾ, 75% ਸੈਂਟਰ ਤੇ 25 ਤੁਸੀਂ ਪਾਣਾ, ਉਹ ਦੱਸੋ ਪੈਸਾ ਕਿੱਥੇ ਪਹਿਲੇ? ਨੰਬਰ 1। ਦੂਜੀ ਗੱਲ, ਗੋਇਲ ਸਾਹਿਬ ਬਹੁਤ ਅੱਛੇ। ਉਹ ਗੋਇਲ ਸਾਹਿਬ, ਤੁਹਾਨੂੰ ਤਾਂ ਤੁਹਾਡੇ ਪਠਾਨ ਮਾਜਰੇ ਨੇ ਕਿਹਾ ਤਾਂ ਜ਼ਿੰਮੇਵਾਰ ਹੋ ਤੁਸੀਂ।
ਚੇਅਰ ਨੂੰ ਐਡਰੈਸ ਕਰੋ ਜੀ।
ਇੱਕ ਬੱਚੇ, ਚਲੋ ਤੁਹਾਡੇ ਵੱਲ ਕਰ ਲੈਣਾ ਜੀ, ਤੁਹਾਨੂੰ ਮੈਂ ਕਰ ਲੈਣਾ।
ਜੀ। ਜੀ।
ਫੁੱਫੜ ਜੀ ਨੇ ਸਾਰੇ ਪੰਜਾਬ 'ਚ ਜ਼ੋਰ ਪਾ ਕੇ ਗੱਲ ਕਹੀ ਹੈ ਕਿ ਕ੍ਰਿਸ਼ਨ ਕੁਮਾਰ ਰਿਸਪੌਂਸਿਬਲ ਹੈ, ਕੱਢੋ ਕ੍ਰਿਸ਼ਨ ਕੁਮਾਰ ਨੂੰ ਜੇ ਪੰਜਾਬ ਬਚਾਉਣਾ। ਤੇ ਸਾਰਾ ਪੰਜਾਬ ਮੰਨਦਾ। ਸਪੀਕਰ ਸਾਹਿਬ, ਇਹ ਨੈਚੁਰਲ ਡਿਜ਼ਾਸਟਰ ਤੇ ਹੈ, ਬਚਾਇਆ ਜਾ ਸਕਦਾ ਸੀ। ਬਹੁਤ ਹੱਦ ਤੱਕ ਰਿਸਪੌਂਸਿਬਿਲਿਟੀ ਡਾਇਰੈਕਟਲੀ ਮਿਸਟਰ ਗੋਇਲ ਦੀ ਤੇ ਕ੍ਰਿਸ਼ਨ ਕੁਮਾਰ ਦੀ, ਇਸ ਇਰੀਗੇਸ਼ਨ ਮਹਿਕਮੇ ਦੀ। ਇਹ ਸੁੱਤੇ ਸੀ। ਇਹਨਾਂ ਨੇ 270 75 ਕਰੋੜ ਰੁਪਈਆ ਦੱਸਿਆ। ਮੈਂ ਦਾਅਵੇ ਨਾਲ ਕਹਿ ਸਕਦਾ, ਤੁਸੀਂ ਮੇਰੇ ਏਰੀਆ ਦੀ ਗੱਲ ਕਰਦੇ ਆ, ਮੈਂ ਪਾੜਾ ਸਾਹਿਬ ਦੇ ਮੈਂ ਜਾ ਕੇ ਆਇਆ, ਅਰੁਣਾ ਚੌਧਰੀ ਜੀ ਦੇ ਮੈਂ ਗਿਆ, ਰੰਧਾਵਾ ਸਾਹਿਬ ਦੇ ਮੈਂ ਗਿਆ, ਕਪੂਰਥਲੇ ਮੈਂ ਜਾ ਕੇ ਆਇਆ, ਅਜਨਾਲੇ ਮੈਂ ਜਾ ਕੇ ਆਇਆ, ਫਾਜ਼ਿਲਕਾ, ਸਾਰੀ ਜਗ੍ਹਾ। ਇਹਨਾਂ ਨੇ ਕਿਹਾ ਸੀ 8000 ਕਿਲੋਮੀਟਰ ਦੀਆਂ ਜਿਹੜੀਆਂ ਡਰੇਨਾਂ ਨੇ, ਇੰਟਰਨਲ ਡਰੇਨਸ, ਸਾਡੇ ਮਹਿਕਮੇ ਨੇ ਸਾਫ਼ ਕੀਤੀਆਂ। ਇੱਥੇ ਹਾਊਸ 'ਚ ਜਵਾਬ ਦਿੰਦੇ ਕਿਹਾ ਸੀ ਇਹ 74 ਸਾਲਾਂ 'ਚ ਕਿਸੇ ਸਰਕਾਰ ਨੇ ਕੰਮ ਨਹੀਂ ਕੀਤਾ। ਮੈਂ ਦਾਅਵੇ ਨਾਲ ਲੀਡਰ ਆਫ the opposition ਕਹਿ ਰਿਹਾ, ਟੋਟਲ ਬੇਬੁਨਿਆਦ, ਟੋਟਲ ਝੂਠਾ ਬਿਆਨ। ਕਿਤੇ ਵੀ ਜਿਹੜੇ ਜਿੰਨੇ ਬੰਨ ਬਣੇ ਨੇ, ਕਿਤੇ ਦੀ ਮਜ਼ਬੂਤੀ ਵਾਸਤੇ ਇੱਕ ਰੁਪਈਆ ਨਹੀਂ ਲਾਇਆ। ਪੈਸਾ ਸਾਰਾ ਇਹਨਾਂ ਦਾ ਮਹਿਕਮਾ ਡਕਾਰ ਗਿਆ। ਜੇ ਅੱਜ ਪੰਜਾਬ ਦਾ ਬੇੜਾ ਗਰਕ ਹੋਇਆ ਵੱਡੇ ਪੈਮਾਨੇ ਤੇ, ਤੁਹਾਡੀ ਸਰਕਾਰ ਰਿਸਪੌਂਸਿਬਲ ਹੈ, ਕਿਉਂਕਿ ਤੁਸੀਂ ਸੋਚਿਆ ਕਿਹੜਾ ਕੋਈ ਆਣੀ ਬਰਸਾਤ ਪੈਣੀ ਨਿਕਲ ਜਾਣੀ। ਉਹ ਇੱਕ ਮਿੰਟ ਯਾਰ, ਗੱਲ ਮੈਂ ਕਰ ਰਿਹਾ ਹਾਂ।
ਚਲੋ ਇੱਧਰ ਆਪਣਾ ਚੇਅਰ ਨੂੰ ਐਡਰੈਸ ਕਰੋ।
ਆ ਗੋਇਲ ਸਾਹਿਬ ਬੋਲੇ ਅਸੀਂ ਕੀਤਾ ਨਹੀਂ, ਚੂਚਾ ਕਰੋਗੇ ਤੇ ਇੰਨਾ ਰੌਲਾ ਹੀ ਅੱਗੋਂ ਪਏਗਾ।
ਤੁਹਾਡਾ ਸਮਾਂ ਹੋ ਰਿਹਾ
ਹਾਂ, ਆ ਮੇਰੇ ਕੋਲ ਸਰ, ਮੇਰੀ ਬੇਨਤੀ ਸੁਣੋ।
ਜੀ।
ਮੈਂ ਰਣਜੀਤ ਸਾਗਰ ਡੈਮ ਤੇ ਆਉਣ ਲੱਗਾ ਜਿਹੜਾ ਕੰਟਰੋਲਡ ਬਾਈ ਪੰਜਾਬ ਹੈ। ਤੁਸੀਂ ਅਜੇ ਭਾਖੜਾ ਬਿਆਸ ਨੂੰ ਛੱਡ ਲਓ, ਪੌਂਗ ਨੂੰ ਛੱਡ ਲਓ ਜਿਹੜਾ ਉਹਨਾਂ ਦੇ ਕੰਟਰੋਲ ਥੱਲੇ। ਬਕਾਇਦਾ ਤੌਰ ਸਰ ਲਾਸਟ ਮੋਮੈਂਟ ਤੱਕ ਸਾਰੇ ਡੈਮ ਭਰੇ ਰਹੇ ਨੇ। ਮੈਨੂੰ ਇਹ ਪ੍ਰੂਵ ਕਰਕੇ ਦੇਣ ਕਿ ਕਿਦਣ ਇਹਨਾਂ ਕਿਹਾ ਕਿ ਪਾਣੀ ਹੌਲੀ ਹੌਲੀ ਛੱਡੋ। ਤੁਸੀਂ ਤੇ ਚੁੱਪ ਹੋ ਕੇ ਸੁੱਤੇ ਸੀ ਕ੍ਰਿਸ਼ਨ ਕੁਮਾਰ ਤੇ। ਇਹ ਕ੍ਰਿਸ਼ਨ ਕੁਮਾਰ ਨੇ 8000 ਬੰਦਿਆਂ ਨੂੰ ਇਰੀਗੇਸ਼ਨ ਮਹਿਕਮੇ, ਉਹ ਪਹਿਲੇ ਤੇ ਸਾਰਿਆਂ ਨੂੰ ਡਿਪਾਰਟਮੈਂਟਲ ਖੋਲ ਗਿਆ। ਹਾਂਜੀ, ਹੈ ਜੀ ਇੱਥੇ secretary irrigation? Is he there? He is not there. ਅੱਜ ਰੀਹੈਬਿਲਿਟੇਸ਼ਨ ਤੇ ਇਰੀਗੇਸ਼ਨ ਤੇ ਫਲੱਡਸ ਤੇ ਬਹਿਸ ਚੱਲ ਰਹੀ। Where is Krishan Kumar? He is not here. A seriousness of the government is before you. ਇਹ ਵੀ ਮਜਬੂਰੀ ਹੁੰਦੀ ਅੱਜ, ਜੇ ਅੱਜ ਇਹਨਾਂ ਨੂੰ ਪੇਸ਼ ਨਾ ਕਰਨਾ ਪੈਂਦਾ ਮਤਾ, ਅੱਜ ਗੋਇਲ ਸਾਹਿਬ ਵੀ ਨਹੀਂ ਸੀ ਲੱਭਣੇ। ਆ ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ ਸਰ, 24 ਰਾਤ 24 ਅਗਸਤ ਦੀ ਗੱਲ ਮੈਂ ਕਰ ਰਿਹਾ, 524.79 ਮੀਟਰਸ ਤੇ ਤਕਰੀਬਨ 527 ਜਾਂ 28 ਮੀਟਰਸ ਤੇ ਟੌਪ ਐਂਡ ਹੈ ਰਣਜੀਤ ਸਾਗਰ ਡੈਮ ਦਾ, ਜਿੱਥੇ ਖਤਰਾ ਸ਼ੁਰੂ ਹੋ ਜਾਂਦਾ। ਉੱਥੋਂ ਤੱਕ ਤੇ ਪਾਣੀ ਸੀ ਜੀ। ਇਹਨਾਂ ਨੂੰ ਬਕਾਇਦਾ ਤੌਰ ਐਡਵਾਈਜ਼ਰੀ ਦਿੱਤੀ ਗਈ ਸੀ ਕਿ ਥੋੜਾ ਥੋੜਾ ਕਰਕੇ ਪਾਣੀ ਛੱਡੀ ਚੱਲੋ, ਕਿਉਂਕਿ ਇੰਡੀਅਨ ਮੈਟਰੋਲੋਜੀਕਲ ਆਫਿਸ ਜਿਹੜਾ, ਉਹਨਾਂ ਨੇ ਮਈ ਦੇ ਮਹੀਨੇ 'ਚ, ਮਈ ਦੇ ਵਿੱਚ ਹੀ ਵਾਰਨਿੰਗ ਦਿੱਤੀ ਸੀ। ਇਹ ਠੀਕ ਹੈ, ਇਸ ਗੱਲ ਨਾਲ ਮੈਂ ਸਹਿਮਤ ਹਾਂ, ਜਿੰਨੀ ਬਰਸਾਤ ਕਹੀ ਸੀ ਉਹਦੇ ਨਾਲੋਂ ਕਿਤੇ ਵੱਧ ਹੋਈ ਹੈ, but they were never prepared. ਇਹ ਬਿਲਕੁਲ ਤੁਹਾਡਾ। ਅੱਛਾ ਸਰ, ਮੇਰੀ ਇੱਧਰ ਧਿਆਨ ਕਰੋ ਸਪੀਕਰ ਸਾਹਿਬ, ਕੋਈ ਜ਼ਿੰਮੇਵਾਰ ਲੀਡਰ ਹੋਏ ਇਹਦੇ ਵਾਸਤੇ ਮੈਂ ਸਿੱਧਾ ਤੁਹਾਡਾ ਚੀਫ ਮਿਨਿਸਟਰ ਨੂੰ ਤੇ ਤੁਹਾਡੇ ਚੀਫ ਸੈਕਟਰੀ ਨੂੰ ਵੀ ਰਿਸਪੌਂਸਿਬਲ ਸਮਝਣਾ।
ਜੀ।
ਇਹ ਸਾਨੂੰ ਇੰਡੀਅਨ ਮੈਟਰੋਲੋਜੀਕਲ ਆਫਿਸ, ਹਿੰਦੁਸਤਾਨ ਦਾ ਇਰੀਗੇਸ਼ਨ ਡਿਪਾਰਟਮੈਂਟ, ਜਿਹਨੂੰ ਸੈਂਟਰ ਵਾਟਰਸ ਕਮਿਸ਼ਨ ਕਿਹਾ ਜਾਂਦਾ, ਤੇ ਇਰੀਗੇਸ਼ਨ ਡਿਪਾਰਟਮੈਂਟ ਨੂੰ, ਰਾਣਾ ਜੀ, ਇਹ ਜਿਹੜੀਆਂ ਮੀਟਿੰਗ ਨੇ ਜਨਵਰੀ ਦੇ ਮਹੀਨੇ ਸ਼ੁਰੂ ਕਰਨੀਆਂ ਚਾਹੀਦੀਆਂ ਸੀ। ਇਹ ਤਾਂ ਪਹਿਲੀ ਮੀਟਿੰਗ ਤੁਹਾਡੇ ਚੀਫ ਮਿਨਿਸਟਰ ਨੇ ਕਨਵੀਨ ਕੀਤੀ ਹੈ 6 ਜੂਨ ਨੂੰ, ਤੇ 24 ਜੂਨ ਤੋਂ ਤੇ ਬਰਸਾਤਾਂ ਸ਼ੁਰੂ ਹੋ ਗਿਆ। ਕੰਟਰੋਲ ਇਹਨਾਂ ਨੇ ਕੀ ਕਰਨਾ ਸੀ ਜੀ? ਬੇੜਾ ਤੇ ਇਹਨਾਂ ਦਾ ਆਪਣਾ ਬੈਠਾ। They were never prepared. ਤੁਸੀਂ ਕੋਈ ਤੁਹਾਡੀ ਤਿਆਰੀ ਨਹੀਂ, ਕੋਈ ਤੁਸੀਂ ਮੀਟਿੰਗਸ ਨਹੀਂ ਸੱਦੀਆਂ, ਕੋਈ ਤੁਹਾਡੇ 'ਚ ਗੰਭੀਰਤਾ ਨਹੀਂ। ਤੁਸੀਂ ਬੀਬੀਐਮਬੀ ਤੇ ਫਿਰਦੇ ਰਹੇ ਹੋ, ਪਾਣੀਆਂ ਦਾ ਰਖਵਾਲਾ ਆ ਗਿਆ ਜੀ। ਮੈਂ ਇੱਥੇ ਦੀ ਸੈਂਟਰ ਦੀ ਫੋਰਸਸ ਨਹੀਂ ਆਉਣ ਦੇਣੀਆਂ, ਮੈਂ ਇੱਥੇ ਪੰਜਾਬ ਪੁਲਿਸ ਰੱਖੂੰਗਾ।
ਵਾਈਂਡ ਅਪ ਕਰੋ ਜੀ।
ਸੈਂਟਰ ਵੀ ਆ ਗਈਆਂ ਫੋਰਸਸ, ਪੰਜਾਬ ਪੁਲਿਸ ਵੀ ਵਾਪਸ ਆ ਗਈ।
ਵਾਈਂਡ ਅਪ ਕਰੋ।
ਕੰਟਰੋਲ ਤਾਂ ਨਹੀਂ ਸਰ, ਵਾਈਂਡ ਅਪ ਉਹਦਾ ਮਤਲਬ ਕੋਈ ਅਸਲੀਅਤ ਪੰਜਾਬ ਦੀ ਤੁਸੀਂ ਸੁਣਨਾ ਨਹੀਂ ਚਾਹੁੰਦੇ।
ਨਹੀਂ, ਦੇਖੋ, ਸਮਾਂ ਤਾਂ ਆਪਾਂ ਨੂੰ
ਤੁਸੀਂ ਇਹ ਦੱਸੋ, ਪਾਰਟੀ ਨੂੰ ਟਾਈਮ ਕਿੰਨਾ ਦਿੱਤਾ?
ਸਮਾਂ ਤਾਂ
ਤੁਸੀਂ ਦੱਸੋ ਸਪੀਕਰ ਸਾਹਿਬ, ਆ ਵੀ ਕੋਈ ਗੱਲ ਹੈ ਜੀ?
ਸਰ, ਮੈਂ ਤੁਹਾਨੂੰ ਹੁਣੇ ਦੱਸ ਦਿੰਦਾ।
ਪੰਜਾਬ ਦੀ ਅਸਲੀਅਤ ਦੇਸ਼ ਦੇ ਸਾਹਮਣੇ ਤੁਸੀਂ ਰੱਖਣਾ ਨਹੀਂ ਚਾਹੁੰਦੇ ਜੀ।
ਮੈਂ ਤੁਹਾਨੂੰ
ਇੱਕ ਮਿੰਟ ਜੀ, ਇੱਕ ਮੇਰੀ ਬੇਨਤੀ ਸੁਣੋ ਸਰ, ਮੇਰਾ ਇਹ ਦਾਅਵਾ ਜਿਹੜੀਆਂ ਮੇਰੀਆਂ ਰਿਪੋਰਟ
ਮੈਂ ਤੁਹਾਨੂੰ ਹੁਣੇ ਦੱਸ ਦਿੰਦਾ। ਇੱਕ ਮਿੰਟ ਰੁਕੋ। ਚਲੋ, ਇੱਕ ਮਿੰਟ ਰੁਕੋ। ਤੁਸੀਂ ਜਿਹੜੀ ਗੱਲ ਮੈਨੂੰ ਪੁੱਛੀ ਉਹ ਤਾਂ ਮੈਨੂੰ ਦੱਸ ਲੈਣ ਦਿਓ। 2 ਘੰਟੇ ਦੀ ਡਿਸਕਸ਼ਨ ਤੇ ਆਮ ਆਦਮੀ ਪਾਰਟੀ ਦੇ 93 ਮੈਂਬਰ ਨੇ 1 ਘੰਟਾ ਤੇ 35 ਮਿੰਟ। ਨਹੀਂ, ਤੁਸੀਂ ਗੱਲ ਕਰੋ, ਪਰ ਲੇਕਿਨ ਤੁਸੀਂ ਦੇਖੋ, ਤੁਸੀਂ ਸਭ ਤੋਂ ਵੱਧ ਤਜਰਬੇਕਾਰ ਮਾਨਯੋਗ ਮੈਂਬਰ ਹੋ ਤੁਸੀਂ। ਸੋ ਤੁਸੀਂ ਗਾਗਰ ਦੇ ਵਿੱਚ ਸਾਗਰ ਵੀ ਭਰ ਸਕਦੇ ਹੋ। ਤੁਸੀਂ ਕਰੋ, ਕਰੋ ਪਲੀਜ਼।
You are shifting the blame now the ਇੱਕ minute.
ਕਰੋ।
Now the irrigation minister is trying to shift the blame to the center ਕਿ ਰਿਸਪੌਂਸਿਬਿਲਟੀ ਸੈਂਟਰ ਦੀ ਹੈ। ਉਹ ਤੁਸੀਂ ਮੰਗਦੇ ਹੋ ਮੈਨੇਜਮੈਂਟ ਭਾਖੜਾ ਦੀ ਤੇ ਪੌਂਗ ਦੀ, ਉਹ ਤੁਸੀਂ ਆਪਣਾ ਰਣਜੀਤ ਸਾਗਰ ਨਹੀਂ ਸਮਝਾ ਸਕੇ। 7 ਤੋਂ 8 ਲੱਖ ਕਿਊਬਿਕ ਉਹ ਦਿਨ ਪਾਣੀ ਜਿਹੜਾ ਵਾਟਰ ਹੈ ਇਕੱਠਾ ਛੱਡਿਆ ਗਿਆ। ਸਾਰੇ ਮਾਧੋਪੁਰ ਦੇ ਫਲੱਡ ਗੇਟ ਟੁੱਟ ਗਏ ਨੇ। ਇਸ ਤੋਂ ਪਹਿਲੇ ਕਿੰਨੀ ਵਾਰ ਪਾਣੀ ਛੱਡਿਆ ਗਿਆ ਜੀ ਸਾਰੇ? ਅੱਛਾ, ਦੋ ਤਿੰਨ ਜਾਣੇ ਸਸਪੈਂਡ ਕਰਤੇ ਕਿ ਐਸਡੀਓ ਇੱਕ ਸਸਪੈਂਡ ਤੇ ਗੋਇਲ ਸਾਹਿਬ ਨੂੰ ਕਰਨਾ ਚਾਹੀਦਾ ਸੀ। ਇੱਥੇ ਸਸਪੈਂਡ ਕਰਨ ਦੀ ਲੋੜ ਕ੍ਰਿਸ਼ਨ ਕੁਮਾਰ ਨੂੰ ਸੀ, ਇੱਥੇ ਸਸਪੈਂਡ ਕਰਨ ਦੀ ਲੋੜ ਸ਼ੇਰ ਸਿੰਘ ਚੀਫ ਇੰਜੀਨੀਅਰ ਨੂੰ ਸੀ। ਓਏ 8,000 ਬੰਦਿਆਂ ਨੂੰ ਕ੍ਰਿਸ਼ਨ ਕੁਮਾਰ ਨੇ ਨੋਟਿਸਸ ਘੱਲੇ। ਕੋਈ ਬੰਦਾ ਡਰਦਾ ਕੰਮ ਕਰਨ ਨੂੰ ਤਿਆਰ ਨਹੀਂ ਇਹਨਾਂ ਦੇ ਮਹਿਕਮੇ 'ਚ, ਕੋਈ ਅਸਲੀਅਤ ਦਾ ਦੱਸਣ ਨੂੰ ਤਿਆਰ ਨਹੀਂ। ਤੁਸੀਂ, ਮੈਂ ਤੁਹਾਨੂੰ ਦੱਸਾਂ, ਜੋ ਅੱਜ ਗੁਰਦਾਸਪੁਰ 'ਚ ਨੁਕਸਾਨ ਹੋਇਆ, ਅੰਮ੍ਰਿਤਸਰ ਹੋਇਆ, ਅਜਨਾਲੇ ਹੋਇਆ, ਇਹ ਸਾਰੇ ਦੇ ਸਾਰੇ ਦੀ direct responsibility lies with Mr. Goyal and your chief engineer, who thinks he is the biggest authority of the state.
ਠੀਕ, ਤੁਹਾਡੀ ਗੱਲ ਆ ਗਈ,
ਮੇਰੀ ਇੱਕ ਅਜੇ ਨਹੀਂ ਆਈ ਜੀ, ਅਜੇ ਤਾਂ ਮੈਂ ਕੰਮ ਹੀ ਸ਼ੁਰੂ ਕੀਤਾ, ਅਜੇ ਕਿੱਥੋਂ ਆ ਗਈ ਮੇਰੇ
ਹੋ ਗਿਆ ਜੀ ਟਾਈਮ। ਨਹੀਂ, ਇਹ ਨਹੀਂ, ਦੇਖੋ ਜੀ, ਆਪਦਾ ਕੰਮ ਇੱਕ ਮਿੰਟ ਤੁਹਾਡੇ ਕੋਲ ਹੈ, ਤੁਸੀਂ ਉਹਨੂੰ ਕਰ ਲਓ, ਵਾਈਂਡ ਅਪ ਕਰ ਲਓ। You have taken 9 minute.
sir? ਆ ਜਿਹੜੀ 26 ਦੀ ਰਾਤ ਉਦੋਂ ਇਹ ਪਾਣੀ ਛੱਡਿਆ ਗਿਆ ਜਿਹੜਾ ਉਹ ਜਿਹਦਾ ਬਹਾਨਾ ਲਾਉਂਦੇ ਨੇ ਮੈਡਮ ਅਰੁਣਾ ਜੀ, ਓਏ ਉਹ ਤੇ 25 ਕਿਲੋਮੀਟਰ ਥੱਲੇ ਜਾ ਕੇ ਮਕੌੜੇ ਮਿਲਦਾ। ਤੁਹਾਡੇ ਫਲੱਡ ਗੇਟ ਟੁੱਟ ਗਏ, ਉਹ ਕਦੀ ਰਿਸਪੌਂਸਿਬਿਲਿਟੀ ਸੀ? ਤੁਸੀਂ ਕੰਟਰੋਲ ਬਿਲਕੁਲ ਨਹੀਂ ਕੀਤਾ। ਨਿਕੰਮੀ ਮੰਤਰੀ ਮੰਡਲ ਚੱਲਦਾ, ਕਿਸੇ ਦਾ ਧਿਆਨ ਕੋਈ ਨਹੀਂ, ਮੁੱਖ ਮੰਤਰੀ ਦਾ ਤੁਹਾਡੇ ਦਾ ਧਿਆਨ ਕੋਈ ਨਹੀਂ। ਜੋ ਪ੍ਰਧਾਨ ਮੰਤਰੀ ਆਇਆ ਉਦੋਂ ਮੁੱਖ ਮੰਤਰੀ ਨੂੰ ਉੱਥੇ ਹੋਣਾ ਚਾਹੀਦਾ, ਉਹ ਹਸਪਤਾਲ ਦਾਖਲ ਹੋ ਗਿਆ। He just wanted to run away from the ground.
ਠੀਕ ਹੈ, ਮੈਂ ਮੰਤਰੀ ਜੀ ਜਵਾਬ ਦੇਣਾ ਚਾਹੁੰਦੇ ਆ।
He just want ਨਹੀਂ, ਇੱਕ
ਤੇ ਇਹਨਾਂ ਨੂੰ ਪੁੱਛ ਕੇ ਮੰਤਰੀ ਹੋਣਗੇ ਇੱਥੇ।
ਠੀਕ ਹੈ, ਤਾਂ ਤੁਹਾਡਾ ਟਾਈਮ ਹੋ ਗਿਆ ਜੀ।
ਸਰ, ਇੱਕ ਮਿੰਟ ਸਰ,
ਬਰਿੰਦਰ ਕੁਮਾਰ ਗੋਇਲ, ਬਰਿੰਦਰ ਕੁਮਾਰ ਗੋਇਲ ਬੈਠ।
ਸਰ, ਇੱਕ ਮਿੰਟ ਸਰ। ਇਹ ਸਰ ਜਿਹੜੀਆਂ ਗੱਲਾਂ ਕਰਦੇ ਨੇ ਪੈਸਿਆਂ ਦੀਆਂ, ਪਹਿਲਾਂ ਤਾਂ ਮੈਂ ਇਹਨਾਂ ਨੂੰ ਦੱਸਣੀ ਚਾਹੁੰਦਾ, ਲੀਡਰ ਆਫ ਆਪੋਜੀਸ਼ਨ ਨੂੰ ਦੱਸਣੀ ਚਾਹੁੰਦਾ।
ਬਰਿੰਦਰ ਕੁਮਾਰ ਗੋਇਲ ਬੈਠੋ ਜੀ। ਹੋ ਗਿਆ ਜੀ, ਹੋ ਗਿਆ, ਬੈਠੋ।
ਮੈਂ ਤੁਹਾਨੂੰ ਆ ਦੱਸਦਾ, ਬੈਠੋ, ਪਹਿਲਾਂ ਮੈਂ ਤੁਹਾਨੂੰ ਦੱਸਦਾ।
ਚਲੋ ਹੁਣ ਸੁਣ ਲਓ, ਹੁਣ ਜਵਾਬ ਤੇ ਸੁਣ ਲਓ।
ਮੈਂ ਦੱਸਣੀ ਚਾਹੁੰਦਾ ਇਹਨਾਂ ਨੂੰ, ਜਿਹੜੀਆਂ ਗੱਲਾਂ ਇਹ ਕਰਦੇ ਨੇ 2012 ਤੋਂ 2017 ਤੱਕ
ਉਹ ਤੁਹਾਡਾ ਟਾਈਮ ਹੋ ਗਿਆ ਜੀ। You have taken your time. No, ਜੋ ਤੁਹਾਡੇ ਸਾਥੀਆਂ ਦਾ ਟਾਈਮ ਵੀ ਦੇ ਦਈਏ ਫਿਰ ਸਾਰੀ ਪਾਰਟੀ ਦਾ ਟਾਈਮ ਲੈ ਲਓਗੇ ਤੁਸੀਂ? ਡਨ, ਚਲੋ ਠੀਕ ਹੈ ਬਰਿੰਦਰ ਜੀ, ਬੈਠੋ।
ਇਹ ਇਸੇ ਪਿੱਛੇ ਆਏ ਤੇ ਇਹ ਇਹਨਾਂ ਨੇ ਵਾਕਆਊਟ ਕਰਨਾ,
ਆ ਬਾਜਵਾ ਸਾਹਿਬ, ਚਲੋ ਬਾਜਵਾ ਸਾਹਿਬ,
ਸਪੀਕਰ ਸਾਹਿਬ,
ਇਸੇ ਪਿੱਛੇ ਆਏ ਤੇ ਸੁਣਨ ਦੀ ਹਿੰਮਤ ਰੱਖੋ, ਸੁਣਨ ਦੀ।
ਬਾਜਵਾ।
ਮੈਂ ਤੁਹਾਨੂੰ ਜਵਾਬ ਦੇ ਰਿਹਾ ਸਾਰੀ
ਹਾਂਜੀ ਚੀਮਾ ਜੀ, ਚੀਮਾ ਜੀ ਕੀ
ਸਾਨੂੰ ਸਾਰੀ ਪਾਰਟੀ ਦਾ
ਗੱਲ ਦਾ, ਤੁਸੀਂ ਜਵਾਬ।
ਕਹਿਣਾ ਚਾਹੁੰਦੇ ਆ? ਹਰਪਾਲ ਚੀਮਾ।
ਸਪੀਕਰ ਸਾਹਿਬ, ਆਪੋਜੀਸ਼ਨ ਪਾਰਟੀ ਕਾਂਗਰਸ ਪਾਰਟੀ ਜਿਹੜੀ ਆ, ਉਹ ਮੈਂ ਸਮਝਦਾ ਅੱਜ ਪੰਜਾਬ ਦੇ ਅੰਦਰ ਸਭ ਤੋਂ ਵੱਡੀ ਤਰਾਸਦੀ ਹੋਈ ਆ। ਸਭ ਤੋਂ ਵੱਧ ਇਹ ਸਦੀ ਦੇ ਭਿਆਨਕ ਹੜ੍ਹ ਆਏ ਨੇਗੇ, ਉਸ ਨੂੰ ਲੈ ਕੇ ਵੀ ਸੰਜੀਦਾ ਹੈ ਨਹੀਂ, ਉਸ ਨੂੰ ਲੈ ਕੇ ਵੀ ਸਿਆਸਤ ਕਰ ਰਹੀ ਆ। ਮੈਨੂੰ ਸਮਝ ਨਹੀਂ ਆਉਂਦਾ ਹੈਗਾ ਕਿ ਜਿਹੜੀ 15-15 ਫੁੱਟ ਸਿਲਟ ਆ ਗਈ, ਜਿਹੜੀ 15-15, ਇੱਕ ਮਿੰਟ ਸਪੀਕਰ ਸਾਹਿਬ, ਪਲੀਜ਼ ਪਲੀਜ਼, ਇੱਕ ਮਿੰਟ ਮੈਨੂੰ ਗੱਲ ਕੰਪਲੀਟ ਕਰ ਲੈਣ ਦਿਓ ਕਿ 15-15 ਸਿਲਟ ਆ ਗਈ, ਉਹ ਕਿਸ ਕਰਕੇ ਆ ਗਈ?
ਠੀਕ ਠੀਕ, ਚਲੋ ਇੱਕ ਮਿੰਟ ਰੁਕੋ ਜੀ, ਰੁਕੋ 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 ਰੁਕੋ।
ਉਹ ਹੜ੍ਹਾਂ ਕਰਕੇ ਆਈ ਹੈਗੀ। ਜਿਹੜਾ ਕੀ ਕੀ ਲੀਡਰ ਆਫ the opposition ਦੱਸਣਗੇ ਕਿ ਹਿਮਾਚਲ ਪ੍ਰਦੇਸ਼ ਦੇ ਅੰਦਰ ਮੀਂਹ ਨਹੀਂ ਪਿਆ?
ਠੀਕ ਹੈ,
ਕੀ ਜੰਮੂ ਕਸ਼ਮੀਰ ਦੇ ਅੰਦਰ ਮੀਂਹ ਨਹੀਂ ਪਿਆ?
ਚਲੋ ਸਮੇਂ ਦੀ ਗੱਲ ਛੱਡੋ।
ਕੀ ਉੱਤਰਾਖੰਡ ਦੇ ਅੰਦਰ ਮੀਂਹ ਨਹੀਂ ਪਿਆ? ਕਿਉਂ ਤੁਸੀਂ ਝੂਠ ਬੋਲਦੇ ਪੰਜਾਬ ਦੇ ਲੋਕਾਂ ਦੇ ਨਾਲ? ਇਹਨਾਂ ਨਾਲ ਵਾਕਆਊਟ ਕਰਨ ਦਾ ਬਹਾਨਾ ਬਣਾਉਣਾ, ਚਲੇ ਜਾਣ। ਪੰਜਾਬ ਦੇ ਲੋਕ ਦੇਖਦੇ ਨੇਗੇ ਕਿ ਹਮੇਸ਼ਾ ਹੀ ਆਪੋਜੀਸ਼ਨ ਜਿਹੜੀ ਆ ਉਹ ਨੈਗੇਟਿਵ ਭੂਮਿਕਾ ਨਿਭਾਉਂਦੀ ਆ।
ਮੈਂ ਟਾਈਮ ਦੱਸ ਰਿਹਾ ਜੀ, ਮੈਂ ਟਾਈਮ ਦੱਸ ਰਿਹਾ ਜੀ।
ਨੈਗੇਟਿਵ ਭੂਮਿਕਾ ਨਿਭਾਉਣ ਦੀ ਮਾਹਰ ਆ, ਪੋਜ਼ਿਟਿਵ ਭੂਮਿਕਾ ਨਿਭਾਉਣ।
ਠੀਕ ਹੈ,
ਅਸੀਂ ਇਹਨਾਂ ਦੀ ਹਰ ਗੱਲ ਦਾ ਜਵਾਬ ਦੇਵਾਂਗੇ, ਕੱਲੀ ਕੱਲੀ ਗੱਲ ਦਾ ਜਵਾਬ ਦੇਵਾਂਗੇ ਕਿ ਕਦੋਂ ਕਿਹਦੀ ਸਰਕਾਰ ਤੇ ਕਿੰਨੇ ਪੈਸੇ ਖਰਚੇ ਨੇ।
ਮੈਂ ਟਾਈਮ ਦੱਸ ਰਿਹਾ ਜੀ। ਤੁਹਾਡਾ ਜੋ ਵੀ ਕੁਝ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਜਾ ਰਿਹਾ, ਰਿਕਾਰਡ ਨਾ ਕੀਤਾ ਜਾਵੇ।
ਹੁਣ ਤੇ ਜਾਣੋ, ਹੁਣ ਤੁਸੀਂ ਵਾਕਆਊਟ ਕਰਨ ਲਈ ਤਿਆਰ ਰਹਿੰਦੇ ਹੋ।
ਚੀਮਾ ਜੀ ਬੈਠੋ ਤੁਸੀਂ, ਠੀਕ ਹੈ। ਮੰਤਰੀ ਜੀ ਤੁਸੀਂ ਬੈਠੋ ਇੱਕ ਮਿੰਟ। ਅੱਜ 4 ਘੰਟੇ ਟੋਟਲ ਟਾਈਮ, 4 ਘੰਟੇ ਟੋਟਲ ਟਾਈਮ ਆਮ ਆਦਮੀ ਪਾਰਟੀ ਦੇ। ਦੇਖੋ, ਇਹ ਪ੍ਰੋਪੋਰਸ਼ਨਲੀ ਮਿਲਣਾ ਸਾਰਿਆਂ ਨੂੰ ਮੈਂਬਰ ਦੀ ਗਿਣਤੀ ਦੇ ਹਿਸਾਬ ਦੇ ਨਾਲ। ਆਮ ਆਦਮੀ ਪਾਰਟੀ ਦੇ 93 ਮੈਂਬਰ ਨੇ, 3 ਘੰਟੇ ਆਮ ਆਦਮੀ ਪਾਰਟੀ ਦੇ। ਇੰਡੀਅਨ ਨੈਸ਼ਨਲ ਕਾਂਗਰਸ 16 ਮੈਂਬਰ ਨੇ, 32 ਮਿੰਟ ਇੰਡੀਅਨ ਨੈਸ਼ਨਲ ਕਾਂਗਰਸ ਦੇ। ਬਸ ਠੀਕ ਹੈ, ਦਿੱਤਾ ਜੀ, ਦਿੱਤੇ ਜੀ, ਦਿੱਤੇ, ਦਿੱਤੇ, ਦਿੱਤੇ। ਸ਼੍ਰੋਮਣੀ ਅਕਾਲੀ ਦਲ 3 member, 6 minute. Bharatiya Janata party 2 member, 4 minute. Bahujan Samaj party 1 member, 4 minute. Independent 1 member, 4 minute. ਜੀ ਬਾਜਵਾ ਜੀ, ਤੁਹਾਡਾ ਸਮਾਂ ਸ਼ੁਰੂ ਹੁੰਦਾ ਫੇਰ।
ਹਾਂ ਸਰ, ਮੈਂ ਅਗਲੀ ਗੱਲ ਕਰਨ ਲੱਗਾ।
ਚਲੋ ਜੀ। ਜੀ,
ਤੁਹਾਡੇ ਆਪ ਦੇ ਸੁਪਰੀਮੋ ਨੇ ਇਲੈਕਸ਼ਨੋਂ ਪਹਿਲੇ ਕਿਹਾ ਸੀ, ਮੇਰੀ ਗੱਲ ਸੁਣੋ ਗੋਇਲ ਸਾਹਿਬ ਬੈਠੋ, ਤੁਹਾਨੂੰ ਇਹ ਗੱਲ ਕਹੀ ਸੀ ਮੈਂ 50,000 ਰੁਪਇਆ ਕਿੱਲੇ ਦਾ ਦਿਆ ਕਰਾਂਗਾ ਮੁਆਵਜ਼ਾ। 5 ਲੱਖ ਏਕੜ ਤਬਾਹ ਹੋ ਗਈ ਸਾਡੀ ਫਸਲ। ਮੈਂ ਪੁੱਛਣਾ ਚਾਹਨਾ Bhagwant Mann ਜੀ ਨੂੰ, ਉਹ ਮਾਨ ਸਾਹਿਬ ਤੁਸੀਂ ਤੇ ਕਹਿੰਦੇ ਸੀ ਕਿ 20,000 ਤੇ ਤੁਹਾਨੂੰ ਇਮੀਡੀਏਟ ਆ ਜਾਏਗਾ ਕਿਸਾਨਾਂ ਨੂੰ, ਗਰਦੌਰੀਆਂ ਬਾਅਦ ਚ ਹੁੰਦੀਆਂ ਨੇ, ਕਿਉਂ ਸਾਹਿਬ ਪ੍ਰਗਟ ਸਿੰਘ ਜੀ? ਤੇ 30 ਅਸੀਂ ਬਾਅਦ ਚ ਘੱਲਾਂਗੇ। ਉਹ ਅਜੇ ਤੱਕ ਇੱਕ ਆਨਾ, ਇੱਕ ਆਨਾ ਅਜੇ ਤੱਕ ਕਿਸੇ ਕਿਸਾਨ ਮੇਰੇ ਭਰਾ ਨੂੰ ਨਹੀਂ ਆਇਆ, ਕਿਸੇ ਡੰਗਰ ਦਾ ਮੁਆਵਜ਼ਾ ਨਹੀਂ ਆਇਆ, ਮੱਝਾਂ ਗਾਵਾਂ ਘੋੜਿਆਂ ਦਾ। ਉਹ ਤੁਸੀਂ ਤੇ ਬੱਕਰੀਆਂ ਤੱਕ ਕਹਿਤਾ ਸੀ, ਮੁਰਗੀਆਂ ਤੱਕ ਕਹਿਤਾ ਸੀ, ਮੈਂ ਝੋਨੇ ਦੇ ਕੱਦੂ ਦੇ ਦਵਾਂਗਾ, ਤੁਹਾਡੀ ਛੱਤ ਪਾਟੀ ਦੇ ਦਵਾਂਗਾ। ਉਹ ਛੱਤ ਪਾਟੀ, ਇਹ ਤੇ ਪੰਜਾਬ ਦੋ ਹਿੱਸਿਆਂ 'ਚ ਹੋ ਗਿਆ, ਤੁਸੀਂ ਛੱਤ ਪਾਟੀ ਦੀ ਗੱਲ ਕਰੀ ਜਾਂਦੇ ਹੋ। ਕੋਈ ਪੰਜਾਬ ਦੀ ਗੱਲ ਨਹੀਂ। ਹੁਣ ਬਹਾਨਾ ਅਗਲਾ, ਪ੍ਰਧਾਨ ਮੰਤਰੀ ਸਾਨੂੰ ਵਕਤ ਨਹੀਂ ਦਿੰਦਾ। ਪ੍ਰਧਾਨ ਮੰਤਰੀ ਨੂੰ ਪਤਾ ਤੁਸੀਂ ਗੰਭੀਰ ਹੀ ਹੈ ਨਹੀਂ। ਜਦੋਂ ਪ੍ਰਧਾਨ ਮੰਤਰੀ ਦੇ ਸਾਹਮਣੇ ਹੁੰਦਾ ਟਾਈਮ ਸੀ ਉਦੋਂ ਹਸਪਤਾਲ ਤੁਰ ਗਏ, ਜਦੋਂ ਤੁਰ ਗਿਆ ਉਦੋਂ ਵਾਪਸ ਆ ਗਏ।
ਮੈਂ ਇੱਕ ਮਿੰਟ ਜੀ, point of order, yes, point of order.
ਉਹ ਬਹਿ ਜਾ ਯਾਰ, ਬਹਿ ਜਾਓ, ਸਰਦਾਰ ਜੀ ਬੈਠੋ 2 ਮਿੰਟ।
ਹਾਂਜੀ, ਗਿਆਸਪੁਰਾ ਜੀ, ਗਿਆਸਪੁਰਾ ਜੀ। ਜੀ,
ਸਰ, ਇੱਕ ਨਾ ਮੈਂ ਮਾਨਯੋਗ ਸਾਡੇ
ਇਹ ਕੱਟ ਦਿਆਂਗੇ, ਐਡੀਸ਼ਨਲ ਮਿਲੂਗਾ, ਐਡੀਸ਼ਨਲ ਮਿਲੂਗਾ।
ਬਾਜਵਾ ਜੀ ਨੂੰ ਇਹ ਦੱਸਣਾ ਚਾਹੁੰਦਾ ਕਿ 8 ਸਤੰਬਰ ਨੂੰ ਸਾਡੇ ਪੈਲ ਹਲਕੇ ਦੇ ਵਿੱਚ ਇੱਕ ਟ੍ਰੈਜਡੀ ਹੋਈ ਹੈ।
ਐਡੀਸ਼ਨਲ ਜੀ।
ਇਸੇ ਹੜ੍ਹਾਂ ਦੇ ਦੌਰਾਨ, ਇਸੇ ਮੀਂਹ ਦੇ ਦੌਰਾਨ ਮਾਤਾ ਜਸਪਾਲ ਕੌਰ ਮਾਰੇ ਗਏ ਆ। ਮੈਂ ਸਾਡੇ ਲੀਡਰ ਆਫ ਆਪੋਜੀਸ਼ਨ ਨੂੰ ਬੇਨਤੀ ਕਰਦਾ ਕਿ ਉਹਨਾਂ ਦੇ ਘਰ ਜਾ ਕੇ ਪਤਾ ਕਰਕੇ ਆਇਓ। ਉਹਨਾਂ ਨੂੰ 5,20,000 ਰੁਪਈਆ ਮੁੱਖ ਮੰਤਰੀ ਸਾਹਿਬ ਨੇ, 8 ਤਰੀਕ ਨੂੰ ਟ੍ਰੈਜਡੀ ਹੋਈ ਆ, 12 ਤਰੀਕ ਨੂੰ, 12 ਸਤੰਬਰ ਨੂੰ ਉਹਨਾਂ ਦੇ ਖਾਤੇ ਦੇ ਵਿੱਚ ਪਿਆ। ਇੱਕ ਬਹੁਤ ਵੱਡੀ ਗੱਲ ਆ, ਜਾ ਕੇ ਤੁਸੀਂ ਚੈੱਕ ਕਰਕੇ ਆਇਓ। ਕੋਈ ਤੁਸੀਂ ਫਿਗਰਾਂ ਨਹੀਂ ਚੈੱਕ ਕਰਦੇ, ਤੁਸੀਂ ਫਿਗਰਾਂ ਨਹੀਂ ਚੈੱਕ ਕਰਦੇ, ਤੁਸੀਂ ਸਿਰਫ ਤੇ ਸਿਰਫ ਕੇਂਦਰ ਦਾ ਪੱਖ ਪੂਰਦੇ ਹੋ, ਕੇਂਦਰ ਦੀ ਪਿੱਠ ਥਪਥਪਾਉਂਦੇ ਹੋ। ਜਿਸ ਤਰੀਕੇ ਦੇ ਨਾਲ ਮਾਨਯੋਗ ਆਪੋਜੀਸ਼ਨ ਮੈਂਬਰ ਕਹਿ ਰਹੇ ਸੀ, ਮਾਨਯੋਗ ਆਪੋਜੀਸ਼ਨ ਮੈਂਬਰ ਕਹਿ ਰਹੇ ਸੀ, ਕਹਿ ਰਹੇ।
ਠੀਕ ਠੀਕ ਹੈ, ਠੀਕ ਹੈ, ਆ ਗਈ ਤੁਹਾਡੀ ਗੱਲ, ਆ ਗਈ, ਬੈਠੋ। ਸਰਦਾਰ Partap Singh Bajwa ਜੀ।
ਸਰ, ਸਾਨੂੰ ਇਹ ਦੱਸੋ, ਤੁਹਾਡੀ ਸਰਕਾਰ ਮੁਆਵਜ਼ਾ ਕਦੋਂ ਘੱਲੇਗੀ? ਤੁਸੀਂ ਇਹ ਮੰਨਿਆ ਸੀ 20,000 ਫਾਈਨੈਂਸ ਮਿਨਿਸਟਰ ਸਾਹਿਬ ਅਸੀਂ ਪਹਿਲੇ ਘੱਲਾਂਗੇ ਗਰਦੌਰੀਆਂ, 30 ਬਾਅਦ ਚ ਘੱਲਾਂਗੇ। ਹੁਣ ਟੋਟਲ 20,000 ਨਾਲ ਮਸਤ ਹੋ ਗਏ ਹੋ ਜੀ। ਤੁਹਾਡੇ ਕੋਲ 10 11 ਹਜ਼ਾਰ ਕਰੋੜ ਰੁਪਈਆ ਪਿਆ। ਦੱਸੋ ਜਾਂ ਦੱਸੋ ਕਿ ਡਿਵਰਸ਼ਨ ਕਿੱਥੇ ਕੀਤੀ? ਸਾਨੂੰ ਖਦਸ਼ਾ ਉਹ ਪੈਸਾ ਤੁਸੀਂ ਕਿਤੇ ਖੱਬੇ ਸੱਜੇ ਕਰ ਗਏ। ਇਹ ਸਾਨੂੰ ਪੈਸਾ ਦੱਸਿਆ ਜਾਏ ਕਿੱਥੇ ਤੁਹਾਡਾ। ਬਾਕੀ ਮੈਂ ਪੁੱਛਣਾ ਚਾਹੁੰਦਾ ਗੋਇਲ ਸਾਹਿਬ ਨੂੰ। ਗੋਇਲ ਸਾਹਿਬ, ਤੁਸੀਂ ਡੀਸਿਲਟਿੰਗ ਦੀ ਗੱਲ ਕਰਦੇ ਹੋ, ਤੁਸੀਂ ਇੱਕ ਚਿੱਠੀ ਪ੍ਰੋਡਿਊਸ ਕਰੋ ਇੱਥੇ ਕਿ ਤੁਸੀਂ ਸੈਂਟਰਲ ਗਵਰਨਮੈਂਟ ਨੂੰ ਕਿੱਦਣ ਉਹਨਾਂ ਕੋਲ ਇਜਾਜ਼ਤ ਮੰਗੀ ਆਈ ਡੀਸਿਲਟਿੰਗ ਦਰਿਆਵਾਂ ਦੀ ਕਰਨਾ ਚਾਹੁੰਦਾ, ਤੁਹਾਨੂੰ ਇਜਾਜ਼ਤ ਨਹੀਂ ਮਿਲੀ। ਕਿੱਦਣ ਗਏ ਹੋ? ਕਦੀ ਆਲ ਪਾਰਟੀ ਮੀਟਿੰਗ ਕਦੀ ਸੱਦੀ ਜੇ? ਸਾਡੀ ਮਦਦ ਲੈਣ ਦੀ ਕਦੀ ਕੋਸ਼ਿਸ਼ ਕੀਤੀ? ਕਿਸੇ ਨੂੰ ਸੱਦਿਆ ਨਹੀਂ, ਕੋਈ ਤੁਹਾਡੇ 'ਚ ਗੰਭੀਰਤਾ ਨਹੀਂ। 92 ਝੂਠ ਬੋਲੀ ਜਾਂਦੇ ਹੋ ਸਾਰੇ ਲੋਕਾਂ ਨੂੰ। ਆ ਹੁਣ ਤੁਸੀਂ ਆ ਨਵਾਂ ਕੰਮ ਇੱਕੋ ਵੇਖੋ, ਹਰ ਕੰਮ ਮੋਦੀ ਦੇ ਹਿਸਾਬ ਨਾਲ ਚੱਲਦੇ ਨੇ। ਜਿਹੜਾ ਪ੍ਰਾਈਮ ਮਿਨਿਸਟਰ ਰਿਲੀਫ ਫੰਡ ਸੀ, ਇਆਲੀ ਸਾਹਿਬ, ਪ੍ਰਾਈਮ ਮਿਨਿਸਟਰ ਰਿਲੀਫ ਫੰਡ ਸੀ, ਜਦੋਂ ਕਰੋਨਾ ਆਇਆ ਮੋਦੀ ਸਾਹਿਬ ਨੇ ਸੋਚਿਆ ਸੌਖਾ ਤਰੀਕਾ ਹੈ ਆਰਟੀਆਈ ਚੋਂ ਬਚਣ ਦਾ, ਸਕਰੂਟਨੀ ਚੋਂ ਬਚਣ ਦਾ। ਉਹਦੇ ਚ ਕੀ ਕੀਤਾ ਕਿ ਪੀਐਮ ਕੇਅਰ ਲੈ ਆਂਦੀ, ਸੈਕਸ਼ਨ 8 ਦੇ ਅਧੀਨ ਆਰਟੀਆਈ ਤੋਂ ਬਾਹਰ ਆ ਗਏ ਕਿ ਨਾ ਦੇਣ ਵਾਲਾ ਤੁਸੀਂ ਪੁੱਛ ਸਕਦੇ ਹੋ ਕਿੰਨਾ ਪੈਸਾ ਆਇਆ ਤੇ ਜਾ ਕਿੱਥੇ ਰਿਹਾ, ਉਹ ਨਹੀਂ। ਹੁਣ ਆਹ ਨਵਾਂ ਕੰਮ ਇੱਥੇ ਰੰਗਲਾ ਪੰਜਾਬ, ਸੌਰੀ ਟੂ ਸੇ, ਉਹ ਪੰਜਾਬ ਤੇ ਤੁਸੀਂ ਕੰਗਲਾ ਕਰ ਦਿੱਤਾ। ਆਪ ਤੁਸੀਂ ਰੰਗਲੇ ਪੰਜਾਬ ਦਾ ਹੁਣ ਪੈਸੇ ਲੈਣ ਲੱਗੋ, ਫਿਰ ਮੋਦੀ ਨੂੰ ਫੋਲੋ ਕਰ ਰਹੇ ਮੋਦੀ ਨੂੰ। ਹੁਣ ਚੀਫ ਮਿਨਿਸਟਰ ਰਿਲੀਫ ਫੰਡ ਹੈ, ਉਹਦੇ 'ਚ ਪੈਸੇ ਨਹੀਂ ਮੰਗ ਰਹੇ। ਇੱਕ ਆਹ ਨਵਾਂ ਬਣਾਤਾ ਫੰਡ ਰੰਗਲਾ ਪੰਜਾਬ, ਚੜ੍ਹਦੀ ਕਲਾ। ਚੜ੍ਹਦੀ ਕਲਾ ਤੁਹਾਡੀ ਹੈ, ਪੰਜਾਬ ਤੇ ਸਾਰਾ ਡੁੱਬ ਗਿਆ, ਕਿਸੇ ਦੀ ਕੋਈ ਬਾਂਹ ਫੜਨ ਵਾਸਤੇ ਤਿਆਰ ਨਹੀਂ। ਤੁਸੀਂ ਤੇ ਚੜ੍ਹਦੀ ਕਲਾ 'ਚ ਹੀ ਹੋ ਸਾਰੇ। ਰੰਗਲਾ ਪੰਜਾਬ ਸਾਰਾ ਕੰਗਲਾ ਕਰਕੇ ਪੰਜਾਬ ਨੂੰ ਹੁਣ ਰੰਗਲਾ ਪੰਜਾਬ ਦੱਸਦੇ ਫਿਰਦੇ ਹੋ। ਤੁਸੀਂ ਮੈਨੂੰ ਦੱਸੋ, ਇੱਕ ਮਿੰਟ, ਨਹੀਂ ਨਹੀਂ, ਬੈਠਣਾ ਨਹੀਂ ਜੀ, ਬੈਠਣਾ ਨਹੀਂ।
ਦੇਖੋ
ਜਸਟ ਟੂ ਮੇਰੀ ਆ ਸੁਣੋ, ਸਾਰੇ ਆਪੋਜੀਸ਼ਨ ਸਾਰੀਆਂ ਪਾਰਟੀਆਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ।
ਬੰਨੇ ਨਹੀਂ, ਬੈਠੋ ਨਾ ਬਾਜਵਾ ਸਾਹਿਬ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਹੈ। ਪੰਜਾਬ ਦੇ ਹਜ਼ਾਰਾਂ ਘਰ,
ਸਰ, ਮੇਰੀ ਗੱਲ ਸੁਣੋ, ਇਹ ਰੰਗਲਾ ਪੰਜਾਬ ਜਿਹੜਾ ਦਾ ਮਤਲਬ ਕੀ ਹੈ? ਉਹ ਜਿਹੜੇ ਲੋਕ ਪੈਸੇ ਦੇ ਰਹੇ ਨੇ ਉਹ ਸੋ that Punjab ਹਿਸਾਬ ਨਾਲ ਲੈ ਸਕੇ ਕਿ ਕਿੰਨਾ ਪੈਸਾ ਕਿੱਥੋਂ ਆਇਆ ਤੇ ਗਿਆ ਕਿੱਥੇ ਹੈ ਜੀ।
ਇਹ ਟੋਟਲ ਲੋਕਾਂ ਨਾਲ ਠੱਗੀ ਮਾਰਨ ਵਾਸਤੇ ਫੰਡ ਕ੍ਰੀਏਟ ਕੀਤਾ। ਮੇਰੀ ਬੇਨਤੀ ਹੈ ਸਮੁੱਚੇ ਪੰਜਾਬ ਨੂੰ, ਸਮੁੱਚੇ ਪੰਜਾਬ ਨੂੰ, NRI ਭਰਾਵਾਂ ਨੂੰ, ਕਿਰਪਾ ਕਰਕੇ ਇਹਦੇ ਫੰਡ 'ਚ ਪੈਸਾ ਨਾ ਦਿਓ।
ਚਲੋ
ਸਿੱਧੇ ਪੈਸੇ ਲਾਭਪਾਤਰੀਆਂ ਨੂੰ, ਜਿੰਨੇ ਵੀ ਲੋਕਾਂ ਨੂੰ ਲੋੜ ਹੈ ਉਹ ਸਿੱਧੇ ਪੈਸੇ ਪਾਓ।
ਦੇਖੋ, ਆਪਾਂ ਬਾਜਵਾ ਜੀ, ਮੈਂ ਨਾ ਪਠਾਨਕੋਟ ਜਾ ਕੇ ਆਇਆ, ਗੁਰਦਾਸਪੁਰ ਜਾ ਕੇ ਆਇਆ, ਮੈਂ ਹੜ੍ਹ ਵਾਲੇ ਇਲਾਕਿਆਂ 'ਚ ਜਾ ਕੇ ਆਇਆ।
ਇਹਨਾਂ ਛੱਕ ਲੈਣੇ, ਇਹਨਾਂ ਛੱਕ ਜਾਣੇ ਨਾ ਭੰਨ ਦੇਣਾ। ਕੋਈ ਜਵਾਨੀ ਨਹੀਂ ਤੁਹਾਨੂੰ ਲੱਗੀ ਇਹਨਾਂ ਦਾ ਫੰਡਾਂ। ਇਹ ਪਾਣੀ ਨੇ, ਇੱਕ ਮਿੰਟ, ਇਹ ਪਾਣੀ ਨੇ, ਆ ਮੇਰੀ ਬੇਨਤੀ ਸੁਣ ਲਓ, ਜੇ ਪਾਣੀ ਨੇ ਸੀਐਮ ਦੇ ਰਿਲੀਫ ਫੰਡ 'ਚ ਪਾ ਦੋ, ਉਹਦਾ ਨਹੀਂ ਹਿਸਾਬ ਲੈਣ ਵਾਲੇ।
ਤੁਸੀਂ ਇਹ ਜਿਹੜੀ ਰਾਜਨੀਤੀ ਹੈ, ਲੜਾਈ ਹੈ, ਬਾਅਦ ਚ ਕਰ ਲਿਓ। 3 ਕਰੋੜ ਲੋਕਾਂ ਦਾ ਦਰਦ ਹੈ ਜੀ, ਹੜ੍ਹ ਤੇ ਗੱਲ ਕਰ ਲਓ, ਹੜ੍ਹ ਤੇ ਗੱਲ ਕਰ ਲਓ। ਉਹ ਗਰੀਬਾਂ ਦੇ ਘਰ ਉਜੜ ਗਏ, ਕਿਸਾਨਾਂ ਦੇ ਘਰ ਉਜੜ ਗਏ।
ਇਹਦਾ ਜਿਹੜਾ ਰੰਗਲਾ ਜਿਹਾ ਆ ਰੰਗਲਾ, ਇਹਦੇ ਚ ਪਾ ਦੋ, ਛੱਕ ਲੈਣੇ ਜੇ ਇਹਨਾਂ ਸਾਰੇ ਜੋ ਦਿੱਲੀ ਵਾਲੇ ਲੱਗੇ ਨੇ ਵੱਡੇ ਪੈਮਾਨੇ ਤੇ ਠੱਗੀਆਂ ਮਾਰਨ ਪੰਜਾਬ 'ਚ, ਇਹਨਾਂ ਕੋ ਕੀ ਲੱਭਦੇ ਹੋ?
ਤੁਸੀਂ ਪਹਿਲਾਂ ਦੇਖੋ, ਉਹਨਾਂ ਦੀਆਂ ਜ਼ਮੀਨਾਂ ਖਰਾਬ ਹੋ ਗਈਆਂ, ਹੱਟੀਆਂ ਖਰਾਬ ਹੋ ਗਈਆਂ, ਸਾਰਾ ਕੁਝ ਖਰਾਬ ਹੋ ਗਿਆ। ਬਾਜਵਾ ਜੀ, ਸਭ ਕੁਝ ਖਰਾਬ ਹੋ ਗਿਆ। ਆਪਾਂ ਰਾਜਨੀਤੀ ਨਾ ਕਰੀਏ ਜੀ।
ਪੰਜਾਬ ਡੁੱਬ ਗਿਆ, ਇਹ ਰੰਗਲੇ ਬਣ ਰਹੇ ਨੇ, ਕਿਉਂਕਿ ਥੋੜਾ ਮੋਟਾ ਸ਼ਬਦ ਇਸਤੇਮਾਲ ਕਰਨ ਵੇਲੇ ਵੇਖ ਲਓ, ਡੁਬੋ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲੱਗੇ।
ਆ
ਜਿਹੜੀ ਚੀਜ਼ ਹੈ ਰੰਗਲਾ ਆ ਗਿਆ ਜੀ।
ਇਹਨਾਂ ਨੂੰ ਕੰਪਲੀਟ ਕਰ ਲੈਣ, ਫਿਰ ਤੁਸੀਂ ਕਰ ਦਿਓ। ਇਹਨਾਂ ਨੂੰ ਕੰਪਲੀਟ ਕਰ ਲੈਣ।
ਆਪ ਤੁਸੀਂ ਚੰਗੇ ਭਲੇ ਹੋ ਗਏ ਹੋ, ਪੰਜਾਬ ਕੰਗਲਾ ਕਰ ਦਿੱਤਾ, ਇਹ ਰੰਗਲੇ ਹੋ ਗਏ ਨੇ।
ਤੁਹਾਡੇ 15 ਮਿੰਟ ਹੋਣ ਲੱਗੇ ਹੈ ਜੀ, ਤੁਹਾਡੇ 15 ਮਿੰਟ ਹੋਣ ਲੱਗੇ ਜੀ।
ਮੈਂ ਕੋਈ ਗੱਲ ਨਹੀਂ, ਮੇਰੀ ਗੁਜ਼ਾਰਿਸ਼ ਹੈ ਇੰਨੀ, ਡੀਸਿਲਟਿੰਗ ਆਫ ਰਿਵਰਸ ਦੀ ਲੋੜ ਹੈ। ਗੋਇਲ ਸਾਹਿਬ ਨੇ ਇੱਕ ਚਿੱਠੀ ਪੇਸ਼ ਨਹੀਂ ਕੀਤੀ। ਹੁਣ ਤੁਸੀਂ ਟੈਲੀਫੋਨ ਕਰਕੇ ਆਪਣੇ ਸੈਕਟਰੀ ਨੂੰ ਪੁੱਛਦੇ ਕਦੋਂ ਕੀਤੀ ਸੀ। ਆ ਟੈਲੀਫੋਨ ਕਰਦੇ ਫਿਰਦੇ ਉਹਨੂੰ ਪੁੱਛਣ ਵਾਸਤੇ, ਉਹ ਕਿੱਥੇ ਲੈਣੀ ਆਈ ਕੁਝ ਨਹੀਂ, ਕਿੱਥੇ ਨੇ ਇਜਾਜ਼ਤ ਦਿੱਤੀ ਹੈ ਇੱਥੇ?
ਚਲੋ, ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ।
ਸਰ ਮੇਰੀ ਸੁਣ ਲਓ ਇੱਕ, already there is a study Indian Express ਦੇ ਵਿੱਚ, ਬੜੀ ਇੱਕ ਅੱਛੀ ਜਰਨਲਿਸਟ ਹੈ ਅੰਜੂ ਅਗਨੀਹੋਤਰੀ ਚੱਬਾ, ਉਹਨੇ 18 ਸਤੰਬਰ ਨੂੰ ਇੱਥੇ ਸਟੱਡੀ ਦਿੱਤੀ ਹੈ ਕਿ ਪੰਜਾਬ ਦੇ ਸਾਰੇ ਦਰਿਆਵਾਂ ਦੇ ਵਿੱਚ ਤਕਰੀਬਨ 7 ਲੱਖ ਮੈਟ੍ਰਿਕ ਟਨ ਉਹਦੇ ਵਿੱਚ ਰੇਤ ਪਈ ਹੈ।
ਜੀ,
ਜੇ ਸਰਕਾਰ ਉਹਦੀ ਹੀ ਡੀਸਿਲਟਿੰਗ ਕਰਾ ਦੇ ਤੇ ਰਾਣਾ ਜੀ ਰੁਪਈਆ ਬਣ ਜਾ ਜੇ 7000 ਕਰੋੜ ਸਾਲ।
ਠੀਕ, thank you.
ਹਰ ਸਾਲ ਤੁਸੀਂ ਦਿੰਦੇ ਹੋ 300 ਕਰੋੜ, ਨਿਰਾ 300।
ਠੀਕ,
ਕੇਜਰੀਵਾਲ ਸਾਹਿਬ ਨੇ ਕਿਹਾ ਮੈਂ 20,000 ਦਿਆ ਕਰੂੰਗਾ ਸਾਲ ਦਾ।
thank you, thank you, thank you.
ਮੇਰੀ ਇੱਕ ਸੁਣ ਲਓ, ਇੰਨੀ ਤੁਹਾਨੂੰ ਇਹ ਗੱਲ ਹੀ ਮਾੜੀ ਲੱਗਦੀ, ਮੈਂ ਤਾਂ ਤੁਹਾਨੂੰ ਰਾਏ ਦੇ ਰਿਹਾ।
ਤੁਹਾਡਾ ਟਾਈਮ ਹੋ ਗਿਆ ਜੀ ਹੁਣ। You got, ਤੁਹਾਡਾ ਟਾਈਮ ਹੋ ਗਿਆ।
25 ਸਾਲਾਂ ਦੇ ਪੈਸੇ 25 ਸਾਲਾਂ ਦੇ ਆ ਜਾਣ।
ਗੋਇਲ ਸਾਹਿਬ ਜਵਾਬ ਦੇਣਾ ਚਾਹੁੰਦੇ ਤੁਹਾਡੀਆਂ ਗੱਲਾਂ ਦਾ। ਠੀਕ ਹੈ ਗੋਇਲ ਸਾਹਿਬ ਜੀ, ਠੀਕ ਗੋਇਲ ਸਾਹਿਬ, ਬੈਠੋ ਤੁਸੀਂ, ਬੈਠੋ।
ਧੰਨਵਾਦ ਸਪੀਕਰ ਸਾਹਿਬ, ਧੰਨਵਾਦ ਬਹੁਤ। ਆਪਣਾ ਲੀਡਰ ਆਫ ਆਪੋਜੀਸ਼ਨ ਨੇ ਬਹੁਤ ਗੱਲਾਂ ਕੀਤੀਆਂ, ਕੋਈ ਨਹੀਂ ਦੁਬਾਰੇ ਬੋਲਿਓ ਹੁਣ।
ਹੋ ਗਿਆ ਜੀ ਹੁਣ, ਤੁਸੀਂ ਬੋਲ ਲਿਓ, ਥੋੜਾ ਟਾਈਮ ਹੈ, ਤੁਹਾਡੀ ਪਾਰਟੀ ਦਾ ਟਾਈਮ ਹੈਗਾ, ਬੋਲ ਲਿਓ। Let him reply, ਜਵਾਬ ਤਾਂ ਲੈ ਲਓ।
ਤੇ ਹੁਣ ਜਿਹੜਾ ਸਾਰਾ ਹੀ ਝੂਠ ਸੀ, ਜਿੰਨਾ ਸਾਰਾ ਝੂਠ ਇੱਥੇ ਬੋਲ ਕੇ ਸਦਨ ਨੂੰ ਗੁੰਮਰਾਹ ਕਰਨ ਦੀ ਗੱਲ ਜਿਹੜੀ ਕੀਤੀ ਆ ਸਾਰੀ।
ਬੋਲੋ ਜੀ, ਸੁਣ ਲਓ, You have your time. ਚਲੋ ਇੱਕ ਮਿੰਟ, ਹਾਂ ਦੱਸੋ ਜੀ, ਦੱਸੋ ਜੀ, ਦੱਸੋ, ਦੱਸੋ।
ਮੇਰੀ ਬੇਨਤੀ ਹੈ ਸਮੁੱਚੇ ਪੰਜਾਬ ਨੂੰ ਤੇ ਪੰਜਾਬੀ ਜਗਤ ਨੂੰ, ਜਿੱਥੇ ਜਿੱਥੇ ਬੈਠਾ ਹੈ, ਅਸਲੀਅਤ ਪੰਜਾਬ ਦੀ ਜਾਣਨ ਵਾਸਤੇ ਮੈਂ ਮੰਗ ਕਰਾਂਗਾ as leader of the opposition ਕਿ ਇਹਦੀ ਇੰਡੀਪੈਂਡੈਂਟ ਜੱਜ ਟਾਈਮ ਬਾਉਂਡ ਇਨਕੁਆਇਰੀ ਕਰਾਏ, who is responsible. Sitting High Court ਦਾ ਜੱਜ ਕਰੇ ਤੇ ਸਾਰੀਆਂ ਜਿੰਨੀਆਂ ਜਮਾਤਾਂ ਨੇ ਇੱਥੇ, ਜਿਹਦੇ ਤੇ ਵੀ ਐਮਐਲਏ, ਇੱਕ ਇੱਕ ਮੈਂਬਰ ਪਾਓ ਟੂ ਅਸਿਸਟ ਦੀ ਜੱਜ, ਐਂਡ ਓਨੀ ਦੇਰ ਵਾਸਤੇ ਗੋਇਲ ਸਾਹਿਬ ਦੇਣ ਅਸਤੀਫਾ ਤੇ ਉਹ ਜਿਹੜਾ ਕ੍ਰਿਸ਼ਨ ਕੁਮਾਰ ਹੈ ਉਹਨੂੰ ਸਸਪੈਂਡ ਕੀਤਾ ਜਾਏ।
Thank you, ਬੈਠੋ ਜੀ ਗੋਇਲ ਸਾਹਿਬ।
ਇਹ ਸਾਡੀ ਮੰਗ ਹੈ। ਬਹੁਤ ਬਹੁਤ ਮਿਹਰਬਾਨੀ।